ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਦੇਵਾਂ ਕੀ ਜਵਾਬ ਮੈਨੂੰ ਪੁੱਛਦੇ ਨੇ ਲਾਲ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰਦੀ। ਜਿੱਦ ਕਰਦੇ ਨੇ ਦੋਵੇਂ, ਆਖਦੇ ਨੇ ਬਾਰ ਬਾਰ, ਗੱਲ ਕਰ ਜੀਤ ਤੇ ਜੁਝਾਰ ਦੀ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ। ਮਿਲਾਂਗੇ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ। ਗੱਲੀ ਬਾਤੀ ਰਹੀ ਹਾਂ ਮੈਂ ਟਾਲਨੀ, ਗੱਲੀ ਬਾਤੀ ਰਹੀ ਹਾਂ ਮੈਂ ਟਾਲਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ। ਸਰਸਾ ਤੋਂ ਵੱਖ ਹੋ ਕੇ ਰਹੇ ਨੇ ਉਡੀਕਦੇ, ਵੱਡੇ ਵੀਰੇ ਆਪੇ ਲੱਭ ਲੈਣਗੇ। ਦੂਰ ਦੂਰ ਤੱਕ ਰਹੇ ਪਿੱਛੇ ਮੁੜ ਦੇਖਦੇ ਸੀ, ਦੋਵੇਂ ਤੁਰੇ ਆਉਂਦੇ ਮੇਰੇ ਨਾਲ ਨੀ। ਦੂਰ ਦੂਰ ਤੱਕਦੇ ਤੇ ਪਿੱਛੇ ਮੁੜ ਦੇਖਦੇ ਸੀ, ਦੋਵੇਂ ਤੁਰੇ ਆਉਂਦੇ ਮੇਰੇ ਨਾਲ ਨੀ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਥੱਕੇ ਹਾਰੇ ਸੌਂ ਗਏ ਦੋਵੇਂ, ਮਨ ਵਿੱਚ ਆਸ ਲਾ ਕੇ, ਕੱਲ ਤੱਕ ਸਾਰੇ ਮਿਲ ਜਾਵਾਂਗੇ। ਆਖਦੇ ਸੀ ਮਿਲਾਂਗੇ ਸਵੇਰੇ ਜਦ ਸਾਰਿਆਂ ਨੂੰ, ਰੁੱਸ ਰੁੱਸ ਸਭ ਨੂੰ ਸਤਾਵਾਂਗੇ। ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਕਿਉਂ ਛੋਟਿਆਂ ਨੂੰ? ਇਹ ਕੀ ਭਲਾ ਗੱਲ ਹੋਈ, ਭੁੱਲ ਗਏ ਕਿਉਂ ਛੋਟਿਆਂ ਨੂੰ? ਬੋਲਣਾ ਨਾ ਅਸਾਂ ਉਹਨਾਂ ਨਾਲ ਨੀ। ਦੱਸ ਨੀ ਹਵਾਏ ਕੋਈ ਦੇ ਨੀ ਸੁਨੇਹਾ ਮੈਨੂੰ, ਕਿੱਧਰ ਗਿਆ ਮੇਰਾ ਲਾਲ ਨੀ। ਦੱਸ ਨੀ ਹਵਾਏ ਮੈਨੂੰ ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ, ਕਿੱਧਰ ਗਿਆ ਮੇਰਾ ਲਾਲ ਨੀ। ਸਾਨੂੰ ਤੇ ਇੱਕੋ ਹੀ ਇੱਕ ਆਸਰਾ ਹੈ।